Punjab congress ਦੇ ਪ੍ਰਧਾਨ sunil jakhar ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਕੇਂਦਰ ਦੀ ਸਰਕਾਰ ਹਮੇਸ਼ਾ ਅਮੀਰ ਘਰਾਣਿਆਂ ਦੀ ਬਣ ਕੇ ਰਹਿ ਗਈ ਹੈ, ਜਿਸ ਕਾਰਨ ਆਮ ਅਤੇ ਗਰੀਬ ਲੋਕਾਂ ਦੀ ਤਾਂ ਕੋਈ ਭਲਾਈ ਨਹੀਂ ਕੀਤੀ ਗਈ, ਜਦਕਿ ਅਮੀਰ ਘਰਾਣਿਆਂ ਨੂੰ ਲੱਖਾਂ ਕਰੋੜਾਂ ਦੇ ਲਾਭ ਦਿੱਤੇ ਗਏ ਨੇ। sunil jakhar ਨੇ ਅੱਗੇ ਕਿਹਾ ਕਿ ਮੋਦੀ ਸਰਕਾਰ ਨੇ ਜੀਐਸਟੀ ਲਾਗੂ ਕਰਕੇ ਮੱਧ ਵਰਗੀ ਅਤੇ ਆਮ ਕਾਰੋਬਾਰੀਆਂ ਦਾ ਬਹੁਤ ਨੁਕਸਾਨ ਕੀਤਾ ਹੈ ਤੇ ਜੇਕਰ ਜੀਐਸਟੀ ਲਾਗੂ ਕਰਨਾ ਸਹੀ ਸੀ ਤਾਂ ਹੁਣ ਨਰਿੰਦਰ ਮੋਦੀ ਜੀਐਸਟੀ ਦੇ ਨਾਂ 'ਤੇ ਦੇਸ਼ ਦੇ ਲੋਕਾਂ ਤੋਂ ਵੋਟਾਂ ਕਿਉਂ ਨਹੀਂ ਮੰਗ ਰਹੇ। ਇਸ ਦੇ ਨਾਲ ਹੀ sunil jakhar ਨੇ ਸਪਸ਼ਟ ਕਰ ਦਿੱਤਾ ਕਿ Punjab ਦੇ ਵਿੱਚ ਕਾਂਗਰਸ ਆਪਣੇ ਤੌਰ ਦੇ ਉੱਤੇ ਇਕੱਲਿਆਂ ਹੀ ਲੋਕ ਸਭਾ ਦੀਆਂ ਚੋਣਾਂ ਲੜੇਗੀ। Radio Punjab Today ਦੀ ਰਿਪੋਰਟ।
ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦ। ਅੱਜ ਤੁਹਾਨੂੰ ਤਕਲੀਫ ਦਿੱਤੀ ਹੈ, ਇੱਕ ਇਤਿਹਾਸਿਕ ਕਦਮ ਉਠਾਇਆ ਹੈ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਹੁਲ ਗਾਂਧੀ ਜੀ ਨੇ। ਹੁਣ ਤੋਂ ਪਹਿਲਾਂ ਆ ਜਿਹੜੇ 5 ਸਾਲ ਕੰਪਲੀਟ ਹੋਏ ਹੈ, ਸਰਕਾਰ ਜਿਹੜੀ ਹੈ ਹਿੰਦੁਸਤਾਨ ਦੀ ਸਿਰਫ ਚੰਦ ਸਾਹੂਕਾਰ ਘਰਾਣਿਆਂ ਵਾਸਤੇ ਕੰਮ ਕਰ ਰਹੀ ਸੀਗੀ। NPAs ਕਰਾਰ ਕਰਕੇ, ਨਾਨ ਪਰਫਾਰਮਿੰਗ ਐਸੈਟਸ ਕਰਾਰ ਕਰਕੇ ਜਿਹੜੇ ਸਾਹੂਕਾਰ ਸੀਗੇ ਉਹਨਾਂ ਦੇ ਲੱਖਾਂ ਕਰੋੜ ਰੁਪਈਆ ਹਰ ਸਾਲ ਕਰਜ਼ੇ ਮਾਫ ਕੀਤੇ ਜਾ ਰਹੇ ਸੀਗੇ। ਇਤਿਹਾਸਿਕ ਕਦਮ ਮੈਂ ਇਸ ਕਰਕੇ ਕਹਿ ਰਿਹਾ, ਪਹਿਲੀ ਦਫਾ rather than waiving off non performing assets, ਜਿਹੜੇ ਲੋਨਸ ਉਹਨਾਂ ਦੇ ਸੀਗੇ ਆਊਟਸਟੈਂਡਿੰਗ, ਪਹਿਲੀ ਦਫਾ ਕਾਂਗਰਸ ਲੀਡਰਸ਼ਿਪ ਨੇ, ਰਾਹੁਲ ਗਾਂਧੀ ਜੀ ਨੇ ਦੇਸ਼ ਦੇ ਨਾਲ ਇੱਕ ਰਾਹ ਦਿਖਾਈ ਹੈ ਵੀ ਪਰਫਾਰਮਿੰਗ ਐਸੈਟਸ ਨੂੰ ਕਿਸ ਤਰ੍ਹਾਂ ਪਰਫਾਰਮ ਕਰਨ ਦਾ ਅਪਰਚੂਨਿਟੀ ਮਿਲੇ। ਸਾਡੇ ਸੰਵਿਧਾਨ ਦੇ ਅੰਦਰ ਹਰੇਕ ਬੰਦੇ ਨੂੰ ਬਰਾਬਰ ਦਾ ਮੌਕਾ ਮਿਲਣ ਵਾਸਤੇ ਪ੍ਰੋਵੀਜ਼ਨ ਹੈਗੀ, ਪਰ ਉਹ ਮੌਕਾ ਕਦੋਂ ਇਸਤੇਮਾਲ ਕਰੇ, ਕਿਉਂਕਿ ਗਰੀਬ ਦਾ ਢਿੱਡ ਹੀ ਨਹੀਂ ਸਭ ਤੋਂ ਪਹਿਲਾਂ, ਉਹਦਾ ਪੇਟ ਨਹੀਂ ਸੀ ਆਪਣਾ ਭਰ ਸਕਦਾ ਆਪਣੇ ਪਰਿਵਾਰ ਦਾ, ਉਹ ਹਿੰਦੁਸਤਾਨ ਦੀ ਤਰੱਕੀ ਦੇ ਵਿੱਚ ਕਿੱਧਰੋਂ ਗਰੀਬ ਜਿਹੜਾ ਸੀਗਾ ਗਰੀਬੀ ਨਾਲ ਲੜੇ ਜਾਂ ਦੇਸ਼ ਦੀ ਤਰੱਕੀ ਵਾਸਤੇ ਆਪਣਾ ਬਣਦਾ ਯੋਗਦਾਨ ਪਾ ਸਕੇ। ਐਡਾ ਵੱਡਾ ਟੈਲੈਂਟ ਸੀਗਾ ਜਿਹੜਾ ਰੋਟੀਆਂ ਦੀ ਲੜਾਈ ਦੇ ਵਿੱਚ ਉਲਝਿਆ ਸੀਗਾ, ਉਹਨਾਂ ਨੂੰ ਉਸ ਲੜਾਈ ਤੋਂ ਮੁਕਤ ਕਰਕੇ, ਉਸ ਗਰੀਬੀ ਦੀ ਜ਼ੰਜੀਰ ਚੋਂ ਕੱਢ ਕੇ, ਤਾਂ ਕਿ ਉਹ ਦੇਸ਼ ਦੇ, ਆਪਣੇ ਪਰਿਵਾਰ ਦੇ, ਆਪਣੇ ਸਮਾਜ ਦੇ ਵਾਧੇ ਵਾਸਤੇ, ਉਹਨਾਂ ਵਾਸਤੇ ਬਿਹਤਰੀ ਵਾਸਤੇ ਆਪਣਾ ਯੋਗਦਾਨ ਪਾ ਸਕੇ। ਉਹਦੇ ਵਿੱਚ ਜਿਹੜਾ ਰਾਹੁਲ ਗਾਂਧੀ ਜੀ ਨੇ ਆਹ ਇਤਿਹਾਸਿਕ ਫੈਸਲਾ ਕੀਤਾ ਹੈ, ਬਹੁਤ ਵੱਡਾ ਇੱਕ ਉਪਰਾਲਾ ਕੀਤਾ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਤੇ ਮੈਂ ਸਮਝਦਾ ਗੱਲ ਕਰ ਰਿਹਾ ਇਸ all because things have been done, infrastructure create ਕੀਤਾ ਗਿਆ ਇੱਥੇ। ਆ ਜਿਹੜੇ ਅੱਜ ਆ ਜਨ ਧਨ ਯੋਜਨਾ ਚਲਾ ਰਹੇ ਹੈ, ਬੈਂਕ ਜਦੋਂ ਨੈਸ਼ਨਲਾਈਜ਼ ਕੀਤੇ ਸੀ ਇੰਦਰਾ ਗਾਂਧੀ ਜੀ ਨੇ, ਇਸੇ ਕਰਕੇ ਕੀਤੇ ਸੀ ਵੀ ਉਹ ਸਾਹੂਕਾਰਾਂ ਨੂੰ ਐਂਟਰਟੇਨ ਕਰਦੇ ਸੀ, ਗਰੀਬ ਆਦਮੀ ਨੂੰ ਤਾਂ ਬੈਂਕ ਦੇ ਥੜੇ ਤੇ ਨਹੀਂ ਚੜ੍ਹਨ ਦਿੰਦੇ ਸੀਗੇ। ਉਹ ਜਿਹੜੇ ਸਾਰੇ ਸਟੈਪਸ ਉਠਾਏ ਗਏ, ਮਨਰੇਗਾ ਲੈ ਕੇ ਆਏ ਸੀ, ਉਦੋਂ ਵੀ ਕਹਿੰਦੇ ਸੀ ਪੈਸੇ ਖਰਾਬ ਕਰ ਰਹੇ, ਉਹ ਵੀ ਕਾਂਗਰਸ ਲੈ ਕੇ ਆਈ। ਅਗਰ ਆਧਾਰ ਕਾਰਡ ਲੈ ਕੇ ਆਏ ਜਿਹਦੇ ਕਰਕੇ ਆ ਪੋਸੀਬਲ ਹੋਊਗਾ ਤਾਂ ਕਾਂਗਰਸ ਪਾਰਟੀ ਲੈ ਕੇ ਆਈ। ਬੈਂਕ ਨੂੰ ਨੈਸ਼ਨਲਾਈਜ਼ ਕੀਤਾ ਤਾਂ ਕਾਂਗਰਸ ਨੇ ਕੀਤਾ, ਮਨਰੇਗਾ ਚਲਾਈ ਤਾਂ ਕਾਂਗਰਸ ਨੇ ਚਲਾਈ। It is a step in that direction. ਬਹੁਤ ਸਾਰੇ ਲੋਕ ਹੈ ਜਿਹੜੇ ਅੱਜ ਵੀ ਬਚੇ ਹੋਏ ਹੈ and that they have to be.
Jakhar Sahib, ਤੁਸੀਂ ਕਿਹਾ ਕਿ ਆਰਐਸਐਸ ਦੇ ਜਨਸੰਘ ਦੀ ਕੋਈ ਕੰਟਰੀਬਿਊਸ਼ਨ ਨੈਸ਼ਨਲ ਫਰੀਡਮ 'ਚ ਨਹੀਂ ਹੈ।
ਜੀ,
ਜੇ ਤੁਹਾਨੂੰ ਅੱਜ ਦੇ ਕੰਟੈਕਸਟ ਵਿੱਚ ਮੈਂ ਤੁਹਾਨੂੰ ਪੁੱਛਾਂ ਵੀ ਜਿਹੜਾ ਨੈਸ਼ਨਲਿਜ਼ਮ ਦਾ ਇਸ਼ੂ ਚੱਲ ਰਿਹਾ, ਤੁਸੀਂ ਉਹਦੇ ਤੇ ਕੀ ਕਹੋਗੇ?
ਕਿਹੜਾ ਇਸ਼ੂ ਚੱਲ ਰਿਹਾ?
ਅੱਜ ਕੱਲ੍ਹ ਜੋ BJP the what is ਜਿਹੜਾ ਵੀ ਨੈਸ਼ਨਲ ਪ੍ਰਾਈਡ ਦੀ ਗੱਲ ਕਰ ਰਹੀ BJP, in context of your statement.
Ki what is their issue? National pride, we are very proud to be an Indian. I'm saying we are very proud, Congress is very proud, and Congress is very proud of our contribution ਜਿਹੜੇ ਲੋਕਾਂ ਨੇ ਸ਼ਹਾਦਤਾਂ ਦਿੱਤੀਆਂ ਦੇਸ਼ ਦੀ ਆਜ਼ਾਦੀ ਵਾਸਤੇ। ਅੱਜ ਆਰਐਸਐਸ ਦਾ ਜਾਂ ਬੀਜੇਪੀ ਦਾ ਜਿਹੜਾ ਮੇਨ ਆਫਿਸ ਬਣਾਇਆ ਇਹਨਾਂ ਨੇ ਦਿੱਲੀ 'ਚ, ਉਹਦੇ 'ਚ ਜਾ ਕੇ ਤੁਸੀਂ ਉਹਨਾਂ ਦੀ ਫੋਟੋ ਗੈਲਰੀ ਦੇਖ ਲਓ, ਉਹਦੇ 'ਚ ਤੁਹਾਨੂੰ ਕਿਸੇ ਸ਼ਹੀਦ ਦੀ ਫੋਟੋ ਮਿਲੂਗੀ ਸਭ? ਉੱਥੇ ਇੱਕ ਸ਼ਹੀਦ ਦੀ ਨਹੀਂ ਮਿਲਣੀ। ਅੱਜ ਕਿਤੇ ਜਾ ਕੇ ਸਰਦਾਰ ਪਟੇਲ ਦੀ ਬੁੱਤ ਬਣਾਈ ਜਾਂਦੇ ਹੈ, ਕਦੇ ਮਹਾਤਮਾ ਗਾਂਧੀ ਦੀ ਐਨਕਾਂ ਲੈ ਕੇ ਜਾ ਕੇ ਸਵੱਛਤਾ ਅਭਿਆਨ ਚਲਾ ਰਹੇ ਹੈ। They do not have a single leader ਜਿਹਨੇ ਕੋਈ ਕੰਟਰੀਬਿਊਸ਼ਨ ਪਾਇਆ ਹੋਵੇ। We are proud to be an Indian. We are, ਸਾਨੂੰ ਮਾਣ ਹੈ ਅਸੀਂ ਹਿੰਦੁਸਤਾਨ ਦੇ ਹਾਂ, ਸਾਡੇ ਹਿੰਦੁਸਤਾਨੀ ਹੋਣ ਤੇ ਸਾਨੂੰ ਮਾਣ ਹੈ। ਇਹਦੇ ਉੱਤੇ ਕਿਸੇ ਦੀ ਕਿਹੜੀ ਮੋਨੋਪੋਲੀ ਹੈ sir? There is no monopoly on being an Indian. We are Indian and we are all proud to be an Indian. We are proud of our armed forces. ਸਾਨੂੰ ਮਾਣ ਆਪਣੀ ਫੌਜਾਂ ਦੇ ਉੱਤੇ, ਸਾਨੂੰ ਮਾਣ ਆਪਣੇ ਬਹਾਦਰ ਜਵਾਨਾਂ ਦੇ ਉੱਤੇ। ਉਹ ਕੋਈ ਮੋਦੀ ਸਾਹਿਬ ਦੇ ਜਾਂ ਕਿਸੇ ਇੱਕ ਪਾਰਟੀ ਦੇ ਨਹੀਂ, ਉਹ ਦੇਸ਼ ਦੇ ਹੈ। ਦੇਸ਼ ਦਾ ਮਸਲਾ ਆਪਣੀ ਥਾਂ ਹੈ। ਅੱਜ ਇਲੈਕਸ਼ਨ ਹੋ ਰਹੇ ਹੈ, ਲੋਕਾਂ ਨੂੰ ਨੌਕਰੀਆਂ ਚਾਹੀਦੀਆਂ, ਲੋਕਾਂ ਨੂੰ ਆਪਣਾ ਢਿੱਡ, ਗਰੀਬਾਂ ਨੂੰ ਆਪਣੇ ਬੱਚੇ ਪੜ੍ਹਾਉਣ ਵਾਸਤੇ ਚਾਹੀਦੇ ਹੈ। ਜੋ ਕੁਝ ਇਹਨਾਂ ਨੇ ਕੀਤਾ 5 ਸਾਲਾਂ ਦੇ ਅੰਦਰ, ਕਿਉਂ ਨਹੀਂ ਮੋਦੀ ਸਾਹਿਬ ਨੋਟਬੰਦੀ ਦੇ ਉੱਤੇ ਜਾ ਕੇ ਵੋਟ ਮੰਗਦੇ ਵੀ ਮੈਂ ਨੋਟਬੰਦੀ ਕੀਤੀ, ਰਾਤ ਨੂੰ 12 ਵਜੇ ਪਾਰਲੀਮੈਂਟ ਸੈਸ਼ਨ ਬੁਲਾਇਆ, ਆਹ ਇੱਕ ਬਹੁਤ ਮੇਰੀ ਵੱਡੀ ਅਚੀਵਮੈਂਟ ਸੀ। ਕਿਉਂ ਨਹੀਂ ਜਾ ਕੇ ਲੁਧਿਆਣੇ ਦੇ ਇੰਡਸਟਰੀਲਿਸਟ ਨੂੰ ਦੱਸਦੇ, ਕਿਉਂ ਨਹੀਂ ਜਾ ਕੇ ਫਗਵਾੜੇ ਦੱਸਦੇ, ਕਿਉਂ ਨਹੀਂ ਜਾ ਕੇ ਬਟਾਲੇ 'ਚ ਜਾ ਕੇ ਦੱਸਦੇ ਵੀ ਤੁਹਾਡੀ ਫੈਕਟਰੀਆਂ ਬੰਦ ਕਿਉਂ ਹੋਈਆਂ ਪਈਆਂ, ਕਿਉਂ ਗਰੀਬਾਂ ਨੂੰ ਬੇਰੋਜ਼ਗਾਰ ਕਰਤਾ, ਉਹਨਾਂ ਨੂੰ ਜਾ ਕੇ ਦੱਸਣ। ਜੇ ਇਹਨਾਂ ਨੇ ਨੋਟਬੰਦੀ ਜਾਂ ਜੀਐਸਟੀ ਕਿਉਂ ਅੱਜ ਮਜਬੂਰ, ਜੀਐਸਟੀ ਦੇ ਨਾਮ ਤੇ ਕਿਉਂ ਨਹੀਂ ਵੋਟਾਂ ਮੰਗਦੇ ਮੋਦੀ ਸਾਹਿਬ? ਅੱਜ ਇਹਨਾਂ ਨੂੰ ਦੇਸ਼ ਤਾਂ ਹਮੇਸ਼ਾ ਹੀ ਆਪਣੇ ਆਪ ਤੇ ਗਰਵ ਹੈ, ਸਾਨੂੰ ਅੱਜ ਵੀ ਸਾਨੂੰ ਵੀ ਮਾਣ ਹੈ। ਤੇ ਮੈਂ ਸਮਝਦਾ ਵੀ ਇਹਨਾਂ ਨੂੰ ਜਿਹੜੇ ਦੇਸ਼ ਨੂੰ ਖੇਰੂ ਖੇਰੂ ਕਰਨਾ ਚਾਹੁੰਦੇ ਹੈ ਧਰਮ ਦੇ ਨਾਂ ਦੇ, ਜਾਤੀ ਦੇ ਨਾਂ ਦੇ ਉੱਤੇ, ਏਰੀਆਜ਼ ਦੇ ਨਾਮ ਦੇ ਉੱਤੇ, ਉਹ ਲੋਕਾਂ ਨੂੰ ਵੀ ਮੈਨੂੰ ਹੋ ਸਕਦਾ ਉਹਨਾਂ ਨੂੰ ਵੀ ਦੇਸ਼ ਦੇ ਉੱਤੇ ਮਾਣ ਹੋਣਾ ਚਾਹੀਦਾ।
ਜਾਖੜ ਸਾਹਿਬ, ਤੁਸੀਂ ਕਦੋਂ ਗੈਲਰੀ ਦੇਖ ਆਏ ਆਰਐਸਐਸ ਦੇ ਹੈੱਡਕੁਆਟਰ 'ਚ?
ਹਾਂਜੀ, ਕਿਉਂ ਸਭ ਮੇਰੇ ਪੋਲੀਟੀਕਲ ਡਿਫਰੈਂਸਿਸ ਹੋ ਸਕਦੇ, ਮੇਰੀ ਕੋਈ ਲੜਾਈ ਤਾਂ ਨਹੀਂ ਕਿਸੇ ਨਾਲ।
ਮੈਂ ਕਿਹਾ ਤੁਸੀਂ ਕਦੋਂ ਗੈਲਰੀ ਦੇਖ ਆਏ ਆਰਐਸਐਸ ਦੇ ਹੈੱਡਕੁਆਟਰ 'ਚ, ਕਿੰਨੀਆਂ ਫੋਟੋਆਂ ਲੱਗੀਆਂ?
I have ideological difference, ਦੱਸ ਦੇਣ।
ਉਹ ਦੱਸ ਦੇਣ ਸਾਹਿਬ, ਦੀਨ ਦਿਆਲ ਉਪਾਧਿਆਇ ਸਾਹਿਬ ਤੋਂ ਅੱਗੇ ਚੱਲ ਕੇ ਇੱਕ ਪਾਸੇ ਸ਼ਹੀਦ ਭਗਤ ਸਿੰਘ ਦੇ ਨਾਮ ਦੇ ਉੱਤੇ ਚੰਡੀਗੜ੍ਹ ਦਾ ਏਅਰਪੋਰਟ ਬਣਨਾ ਹੋਵੇ ਤੇ ਇਹ ਨਾਮ ਕਿਹਦਾ ਲੈ ਕੇ ਆਂਦੇ?
ਨਹੀਂ, ਮੈਂ ਕਿਹਾ ਤੁਸੀਂ ਦੇਖਿਆ ਆਰਐਸਐਸ ਦੀ ਗੈਲਰੀ 'ਚ?
ਇਸ ਮੈਂ ਕਹਿੰਦਾ ਵੀ ਇੱਥੇ ਸਾਡੇ, ਚਲੋ ਪੱਤਰਕਾਰਾਂ ਨੂੰ ਤਾਂ ਮੈਂ ਨਹੀਂ ਇਨਵੋਲਵ ਕਰਨਾ ਚਾਹੁੰਦਾ, ਮੇਰੇ ਸਾਰੇ ਪੋਲੀਟੀਕਲ ਸਾਥੀ ਬੈਠੇ ਹੈ, ਇਹਨਾਂ ਚੋਂ ਚਾਰ ਬੰਦੇ ਦੱਸ ਦੇਣ, ਐਨੀਬਡੀ if knows, Mangal Sen ਕੌਣ ਸੀਗਾ ਤੇ ਕੀ ਕੰਟਰੀਬਿਊਸ਼ਨ ਸੀਗੀ, ਕੀ what is the right of Mangal Sen?
ਅੱਛਾ, ਆਪਾਂ
ਬਹੁਤ ਵੱਡੇ ਲੀਡਰ ਹੋਣੇ ਸਾਹਿਬ ਇਹਨਾਂ ਦੇ, ਪਰ ਦੇਸ਼ ਵਾਸਤੇ, ਸਾਡੇ ਇਲਾਕੇ ਵਾਸਤੇ ਮੰਗਲ ਸੈਨ ਜੀ ਦੀ ਕੀ ਕੰਟਰੀਬਿਊਸ਼ਨ ਸੀ, ਸਾਨੂੰ ਦੱਸ ਦੇਣ।
ਜਾਖੜ ਸਾਹਿਬ, ਆਪਾਂ ਇੱਧਰ ਆਈਏ, ਜਿਹੜਾ ਤੁਸੀਂ ਇਸ਼ੂ ਲਿਆ।
ਨਹੀਂ, ਆਹ ਵੀ ਇਸ਼ੂ ਹੈ ਸਾਹਿਬ, it is a related issue Sahib, it
ਨਹੀਂ,
Jakhar Sahib, 72,000 ਰੁਪਏ
is
12,000, ਇੱਕ ਮਿੰਟ, 12।
ਜਿਹੜਾ ਤੁਸੀਂ 72,000 ਰੁਪਏ ਜਿਹੜੀ ਕੈਲਕੂਲੇਸ਼ਨ ਲਗਾਈ ਹੈ ਜਾਖੜ ਸਾਹਿਬ, ਕਿਹੜੀ ਕਪੈਸਿਟੀ ਚੋਂ ਦਿਓਗੇ ਤੁਸੀਂ ਇਹ ਟੈਕਸ ਦੇ ਪੈਸੇ?
ਕਾਹਦੀ ਸਾਹਿਬ?
ਤੁਸੀਂ ਲੋਕਾਂ ਜਿਹੜੇ ਗਰੀਬਾਂ ਨੂੰ ਵੰਡਣ ਵਾਸਤੇ 72,000 ਰੁਪਏ ਕਹਿ ਰਹੇ ਹੋ, ਤੁਸੀਂ ਟੈਕਸ ਦੇ ਪੈਸੇ ਚੋਂ ਦਿੱਤਾ ਜਾਊਗਾ, ਕਿਹੜੀ ਕਪੈਸਿਟੀ ਚੋਂ ਦਿੱਤਾ ਜਾਊਗਾ?
ਹਾਂਜੀ, ਬਜਟ ਤੋਂ ਦਿੱਤਾ ਜਾਊਗਾ ਸਾਹਿਬ ਪੈਸੇ ਨਾ ਤਾਂ
It means ਕਿ ਤੁਸੀਂ ਅਗਰ 72,000 ਰੁਪਏ ਦਿਓਗੇ ਤਾਂ ਮਤਲਬ ਲੋਕਾਂ ਦੇ ਜਿਹੜੇ ਟੈਕਸ ਦੇ ਪੈਸੇ ਆ, ਤੁਸੀਂ ਆਪਣੀ ਸਰਕਾਰ ਬਣਾਉਣ ਲਈ ਹੁਣੇ ਤੋਂ ਹੀ ਸੋਚ ਰਿਹਾ ਕਿ ਯੂਜ਼ ਪੈਸੇ ਇਸ ਤਰੀਕੇ ਨਾਲ
ਜੀ ਸਾਹਿਬ, ਅਸੀਂ ਆ ਜਿਹੜਾ ਪੈਸਾ ਅਡਾਨੀਆਂ ਅੰਬਾਨੀਆਂ ਨੂੰ ਜਾ ਰਿਹਾ ਹੈ, ਉਹਨਾਂ ਨੂੰ ਨਾ ਜਾ ਕੇ ਗਰੀਬਾਂ ਨੂੰ ਜਾਊਗਾ।
ਤੁਹਾਨੂੰ ਡਿਵੈਲਪਮੈਂਟ ਤੁਹਾਨੂੰ ਲੱਗਦਾ ਕਿ ਡਿਵੈਲਪਮੈਂਟ ਦੇ ਕੰਮ ਹੋ ਜਾਣਗੇ?
ਇਹਦੇ ਨਾਲ ਡਿਵੈਲਪਮੈਂਟ ਹੀ ਹੋਊਗੀ ਜੀ। ਆ ਜਿਹੜਾ ਪੈਸਾ ਸਰਕੂਲੇਸ਼ਨ 'ਚ ਆਊਗਾ, you know better economics than me, ਮੈਂ ਤਾਂ ਮਾੜੀ ਜੀ ਕੋਈ ਬੀਏ ਇਕਨੋਮਿਕਸ ਆਨਰਸ ਕਰ ਰੱਖੀ ਹੋਣੀ ਹੈ, but you are far more knowledgeable. The money will come into circulation, it will act as a multiplier Sahib. Money which is ਜਿਹੜਾ ਬਾਕੀ ਪੈਸਾ ਸਾਹੂਕਾਰਾਂ ਦਾ ਪੈਸਾ ਹੈ, ਉਹ ਤਾਂ ਜਾ ਕੇ ਬੈਂਕ 'ਚ ਜਾ ਕੇ ਰੱਖਿਆ ਜਾਣਾ। ਗਰੀਬ ਜਿਹਦੇ ਕੋਲ ਪੈਸਾ ਹੀ ਓਨਾ, ਉਹਨੇ ਤੇ ਜਾ ਕੇ ਦਾਲ ਲੈ ਕੇ ਆਣੀ ਹੈ, ਉਹਨੇ ਕੋਈ ਬੱਚੇ ਪੜ੍ਹਾਉਣੇ ਹੈ, ਉਹਨੇ ਕੋਈ ਚੀਜ਼ ਖਰੀਦ ਕੇ ਲੈ ਕੇ ਆਊਗਾ, ਮਾਰਕੀਟ 'ਚ ਆਊਗੀ, ਦੈਟ ਪੈਸਾ will increase GDP.
Jakhar Sahib, ਤੁਹਾਨੂੰ ਤਾਂ ਨੁਕਸਾਨ ਹੋਣਾ ਇਹਦੇ ਨਾਲ।
ਔਰ ਵਧੀ ਕਿਵੇਂ ਸਾਹਿਬ?
ਉਹ ਕਿਸਾਨ ਨਾਰਾਜ਼ ਹੋ ਜਾਣਗੇ ਵੀ ਸਾਨੂੰ 500 ਦੇ ਰਹੇ ਆ ਜੀ ਦਿੱਲੀ ਵਾਲਾ, ਤੂੰ ਸਾਡਾ ਵੀ 12,000 ਕਰੋ। ਉਹ ਨਹੀਂ ਕਹਿਣਗੇ?
ਦੇਖੋ, ਜਿਹੜਾ ਵੀ ਗਰੀਬ ਇਹਦੇ ਵਿੱਚ ਹੈ, ਉਹ ਕਿਸਾਨ ਹੈ, ਮਜ਼ਦੂਰ ਹੈ, ਚਾਹੇ ਕੋਈ ਵੀ ਹੈ, ਸਾਰਿਆਂ ਨੂੰ ਮਿਲੂਗਾ ਸਾਹਿਬ। ਉਹਦੇ ਵਿੱਚ ਆਹ ਤਾਂ ਨਹੀਂ ਵੀ ਕਿਸਾਨ ਨੂੰ ਨਹੀਂ ਮਿਲਣਾ। ਜੇ ਕਿਸਾਨ ਦੀ ਜਿਹੜੀ ਆਮਦਨ ਹੈ ਉਸ 12,000 ਰੁਪਏ ਮਹੀਨੇ ਤੋਂ ਘੱਟ ਹੈ, ਉਹਨੂੰ ਮਿਲੂਗਾ।
ਨਹੀਂ, ਉਹ ਕਹਿਣਗੇ ਨਾ ਵੀ
ਜਾਖੜ ਸਾਹਿਬ, ਜਾਖੜ
ਕਹਿਣਗੇ ਤਾਂ ਅਸੀਂ ਦਿਆਂਗੇ।
ਸਾਡਾ ਕਰਜ਼ਾ।
ਸਾਹਿਬ, ਲੋਕ ਸਭਾ ਇਲੈਕਸ਼ਨ
ਸੰਗਰੂਰ ਦੇ ਵਿੱਚ ਕਿਸਾਨ ਅਜੇ ਵੀ ਧਰਨੇ ਦੇ ਉੱਤੇ ਬੈਠੇ ਹੋਏ ਨੇ, ਅੱਜ ਨੌਵਾਂ ਦਿਨ ਹੋ ਚੱਲਿਆ, ਕੋਈ ਸੋਚ ਰਹੀ ਹੈ ਸਰਕਾਰ ਉਹਨਾਂ ਬਾਰੇ ਜੀ?
ਸੌਰੀ ਸੌਰੀ, ਕਿਹਦੇ ਵਾਸਤੇ?
ਸੰਗਰੂਰ ਦੇ ਵਿੱਚ ਸਰ ਗੰਨਾ ਕਿਸਾਨ।
ਮਰਨ ਵਰਤ ਤੇ ਬੈਠੇ।
ਦੇਖੋ, ਉਹਨਾਂ ਦੇ ਵਾਸਤੇ ਜਿਹੜਾ ਗੰਨੇ ਦੀ ਪੇਮੈਂਟ ਹੈ, ਬਿਲਕੁਲ ਉਹਨਾਂ ਨੂੰ ਰਿਲੀਜ਼ ਕਰਨ ਵਾਸਤੇ ਸੋਚ ਹੀ ਨਹੀਂ ਰਹੇ, ਅਸੀਂ ਪ੍ਰਬੰਧ ਵੀ ਕਰ ਰਹੇ ਹਾਂ। ਆਹ ਜਿਹੜਾ ਫਿਨੋਮੀਨਾ ਹੈ, ਕੇਂਦਰ ਪੱਲਾ ਝਾੜ ਕੇ ਬਹਿ ਗਿਆ। Punjab ਸਰਕਾਰ ਨੇ ਆਲਰੇਡੀ ਕੋਆਪਰੇਟਿਵ ਮਿਲਸ ਵਾਸਤੇ ਪੈਸੇ ਆਲਰੇਡੀ 29 ਕਰੋੜ ਰੁਪਈਆ ਰਿਲੀਜ਼ ਵੀ ਕਰਤਾ। ਪ੍ਰਾਈਵੇਟ ਮਿਲਸ ਵਾਲਾ ਜਿਹੜਾ, ਉਹਦੇ ਵਾਸਤੇ ਵੀ ਉਹਨਾਂ ਦਾ ਸਟਾਕ ਜਿਹੜਾ ਹੈ, ਉਹਨੂੰ ਮੌਰਟਗੇਜ ਕਰਕੇ ਜਾਂ ਤਾਂ ਕੋਆਪਰੇਟਿਵ ਡਿਪਾਰਟਮੈਂਟ, ਕੋਆਪਰੇਟਿਵ ਬੈਂਕ ਉਹਨਾਂ ਨੂੰ ਆਪਣੇ ਕੋਲ ਮੌਰਟਗੇਜ ਕਰਕੇ ਉਹਦੇ ਲੋਨ ਜਿਹੜੇ ਹੈ, rather than giving to the industry, ਸਾਰੇ ਡਾਇਰੈਕਟ ਉਹਨਾਂ ਨੂੰ ਦਿੱਤਾ ਜਾਵੇ। ਇਸ ਕਿਸਮ ਦੀ ਚੱਲ ਰਹੀ ਹੈ। ਆਫ ਕੋਰਸ ਉਹ
ਪਰ ਸੁਖਬੀਰ ਸਿੰਘ ਬਾਦਲ ਕਹਿ ਰਹੇ ਕਿ ਇਹਨਾਂ ਨੂੰ ਕਾਂਗਰਸ ਦਾ ਨੁਕਸਾਨ ਹੋ ਸਕਦਾ ਹੈਗਾ,
ਲੋਕ ਸਭਾ ਇਲੈਕਸ਼ਨ 'ਚ ਜਾਖੜ ਸਾਹਿਬ ਨਸ਼ਾ ਮੁੱਦਾ ਰਹੂਗਾ ਜਾਂ ਤੁਸੀਂ ਮੰਨਦੇ ਹੋ ਵੀ ਖਤਮ ਹੋ ਗਿਆ ਹੈ?
ਹਾਂਜੀ,
ਤੁਸੀਂ ਜਿਸ ਤਰੀਕੇ ਨਾਲ ਦੇਰੀ ਕਰ ਰਹੇ ਹੋ, ਨੌਵਾਂ ਦਿਨ ਹੋ ਚੱਲਿਆ, ਤੁਹਾਨੂੰ ਨੁਕਸਾਨ ਹੋ ਸਕਦਾ ਚੋਣਾਂ ਦੇ ਵਿੱਚ।
ਦੇਖੋ, ਸੁਖਬੀਰ ਬਾਦਲ ਜੀ ਕੀ ਕਹਿ ਰਹੇ ਕਿ ਨਹੀਂ ਕਹਿ ਰਹੇ, ਮੈਨੂੰ ਤਾਂ ਆਪ ਯਾਦ ਹੈ। ਮੈਂ ਤਾਂ ਬਾਦਲ ਸਾਹਿਬ ਦੇ ਹਰੇਕ ਸਾਲ ਜਾ ਕੇ ਸਾਨੂੰ ਉੱਥੇ ਧਰਨਾ ਲਾਉਣਾ ਪੈਂਦਾ ਸੀਗਾ। Sukhbir Badal ji is in no position ਸਾਹਿਬ। ਜਿਹੜੇ ਬੰਦੇ ਦੀ ਕ੍ਰੈਡੀਬਿਲਿਟੀ ਇਸ, ਦੇਖੋ, ਕਿਸੇ ਵੀ ਲੀਡਰ ਦੀ ਕ੍ਰੈਡੀਬਿਲਿਟੀ ਉਸ ਤੋਂ ਜੱਜ ਹੁੰਦਾ ਵੀ ਅਗਰ ਸਮ੍ਰਿਤੀ ਇਰਾਨੀ ਤੇ ਤਾਂ ਇਲਜ਼ਾਮ ਲੱਗਦਾ ਸੀ ਵੀ ਡਿਗਰੀ ਦਿਖਾਓ, ਸਾਨੂੰ ਸ਼ੱਕ ਹੈ। ਅੱਜ ਤੱਕ ਕਿਸੇ ਨੇ ਕਿਸੇ ਦੇ ਸਿੱਖ ਹੋਣ ਤੇ ਸ਼ੱਕ ਕੀਤਾ ਵੀ ਉਹਨਾਂ ਨੂੰ ਅੱਜ ਆਪਣਾ ਗਾਤਰਾ ਦਿਖਾਣਾ ਪੈ ਰਿਹਾ? This shows his credibility. ਉਹਨਾਂ ਦੀ ਜਿਹੜੀ very credibility of Sukhbir Singh Badal is under doubt. ਉਹਨਾਂ ਨੂੰ ਇੱਕ ਨਹੀਂ, ਉਹਨਾਂ ਨੂੰ ਕਿਸੇ ਨੂੰ ਵੀ ਤੁਹਾਨੂੰ ਪੁੱਛਣ ਦੀ ਹਿੰਮਤ ਕਿਵੇਂ ਹੋਈ? ਅੱਜ ਉਹਨਾਂ ਨੂੰ ਦਿਖਾਣਾ ਪੈ ਰਿਹਾ ਵੀ ਮੈਂ ਗਾਤਰਾ ਪਾ ਰੱਖਿਆ। ਸੋ ਉਹਨਾਂ ਦੀ ਗੱਲ ਤੇ ਮੈਂ ਇਸ ਗੱਲ ਤੇ ਜ਼ਿਆਦਾ ਗੌਰ ਨਹੀਂ ਕਰੂੰਗਾ
ਕੀ ਲੱਗਦਾ ਕੱਲ
जाखड़ साहब,
ਸਰ।
ਮੁਸ਼ਕਲਾਂ ਆਉਣਗੀਆਂ?
आपकी सरकार बनी थी जीरो टॉलरेंस करप्शन पे।
जी सर।
आपके एक मंत्री का वीडियो ऑडियो जो है वायरल हुआ है, उस पर क्या कहना चाहेंगे? हाई कोर्ट में मामला पहुंच गया।
साहब, मैंने उस वीडियो को कई बार उसको देखा साहब, उसमें कौन सी ऑब्जेक्शनेबल चीज़ है जो आपने देखी है?
वो कह रहा है कि हाई मतलब आपके मंत्री कह रहे हैं कि हाई कोर्ट क्या होती है, मैं सब कुछ हूँ, हाई कोर्ट में चला गया वो।
क्या कह रहे हैं? कौन सा हाई कोर्ट कौन कह रहे? कौन सी वायरल?
ਭਾਰਤ ਭੂਸ਼ਣ ਆਸ਼ੂ ਵਾਲੀ ਗੱਲ ਕਰਦੇ ਪਏ ਜੀ।
भूषण आशु वाला ऑडियो है जो,
मैं ये ऑडियो नहीं देखी, मैं तो वीडियो की बात कर रहा हूँ। ऑडियो देखो साहब, हाई कोर्ट कोई कुछ कहता रहे, जो लोग हाई कोर्ट को मानते थे, जिन्होंने जजेस के खिलाफ बोला, आज हाई कोर्ट ने उनको भी समन कर दिए। देखो को साहब, अब
पर आपके मंत्री की जो है नवजोत सिद्धू की रिपोर्ट है जो सबमिट हुई है उनको डीएसपी की, उसमें साफ
उसके लिए कैप्टन अमरिंदर सिंह जी ने ऑलरेडी इंक्वायरी मार रखी है। आईजी लेवल के जो अधिकारी हैं उसकी इंक्वायरी हो रही है। सच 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 रहेगा साहब, कोई कुछ कह दे, सच सामने आएगा।
ਜਾਖੜ ਸਾਹਿਬ, ਲੋਕ ਸਭਾ ਇਲੈਕਸ਼ਨ 'ਚ ਨਸ਼ਾ ਮੁੱਦਾ ਰਹੂਗਾ ਜਾਂ ਤੁਸੀਂ ਮੰਨਦੇ ਹੋ ਖਤਮ ਹੋ ਚੁੱਕਿਆ Punjab 'ਚ?
एक्शन होगा अभी उन पे।
ਅਸੀਂ ਕਹਿੰਦੇ ਵੀ ਅਸੀਂ ਨਸ਼ੇ ਦੀ ਜਿਹੜੀ ਸਪਲਾਈ ਦੀ ਕਮਰ ਹੈ ਉਹ ਭੰਨਤੀ। ਮੁੱਦਾ ਲੋਕਾਂ ਵਾਸਤੇ ਅਜੇ ਵੀ ਹੈ, because there are people who are addict. ਇਹ ਜਿਹੜੀ ਲੋਕਾਂ ਨੂੰ ਲੱਤ ਲੱਗੀ ਹੈ ਨਸ਼ੇ ਦੀ ਸਾਹਿਬ, ਆਹ ਹੈ ਨਹੀਂ ਵੀ ਪਿਛਲੇ 1.5 ਸਾਲ ਦੇ ਅੰਦਰ ਜਾਂ 2 ਸਾਲ ਦੇ ਅੰਦਰ ਲੱਗੀ, ਆਹ 10 ਸਾਲਾਂ ਦਾ ਕੋਹੜ ਹੈ ਜਿਹਨੂੰ ਕੱਢਣ 'ਚ ਸਮਾਂ ਲੱਗੂਗਾ। ਅਸੀਂ ਜਿਹੜੇ ਉਪਰਾਲੇ ਕੀਤੇ ਆ, ਜਿਨ੍ਹਾਂ ਵਾਸਤੇ ਜਿਹੜੀ ਬਣਾਈ ਹੈ ਕਲੀਨਿਕਸ ਬਣਾਈ ਹੈ, ਅਸੀਂ ਉਹਨਾਂ ਨੂੰ ਮੈਡੀਕਲ ਹੈਲਪ, ਕਾਉਂਸਲਿੰਗ, ਜਿਹੜੇ ਵੱਡੀ ਪ੍ਰੋਗਰਾਮ ਬਣਾਇਆ ਤਾਂ ਕਿ ਉਹਨਾਂ ਬੱਚਿਆਂ ਨੂੰ ਨਸ਼ੇ ਦੀ ਲੱਤ ਚੋਂ ਬਾਹਰ ਕੱਢ ਕੇ ਕਿਸੇ ਪਾਸੇ ਲਾਇਆ ਜਾਵੇ।
ਜਾਖੜ ਸਾਹਿਬ, ਟਿਕਟਾਂ ਦੀ ਅਨਾਉਂਸਮੈਂਟ ਕਦੋਂ ਤੱਕ ਹੋਣੀ ਹੈ?
ਦੇਖੋ, Punjab ਦਾ ਜਿਹੜਾ ਇਲੈਕਸ਼ਨ ਹੈ, ਇੱਕ ਮੈਂ ਸਮਝਦਾ ਵੀ ਬੜੇ ਜਾਣ ਬੂਝ ਕੇ ਆਖਰੀ ਫੇਜ਼ 'ਚ ਰੱਖਿਆ ਗਿਆ। ਇਸੇ ਕਰਕੇ ਸਾਰਾ ਪ੍ਰੋਸੈਸ ਦਾ ਅਰਜੈਂਸੀ ਜਿਹੜੀ ਸੀਗੀ ਵਿੱਚ ਕਾਹਲ ਕਰੋ ਜੀ, ਉਹ ਡਿਲੇ ਹੋ ਗਿਆ, ਕਿਉਂਕਿ ਕਾਂਗਰਸ ਹਾਈ ਕਮਾਂਡ ਪਹਿਲੇ ਉਹ ਸਟੇਟਸ, ਕਿਉਂਕਿ ਤੁਸੀਂ ਦੇਖਿਆ ਕੱਲ੍ਹ ਲਾਸਟ ਡੇਟ ਸੀ ਜਿਸ ਕਿਸਮ ਨਾਲ ਉਹ ਪਹਿਲੇ ਫੇਜ਼ ਦੀਆਂ, ਪਹਿਲਾਂ ਉਹ ਸਟੇਟਸ ਡਿਸਕਸ ਹੋਣਗੀਆਂ, ਡਿਸਾਈਡ ਹੋਣਗੀਆਂ, ਉਹਦੇ ਬਾਅਦ Punjab ਦਾ number I think some time first week of April ਦੇ ਵਿੱਚ ਆ ਜਾਣਗੇ sir.
Jakhar, if Sukhbir has he announces his candidature from Firozpur and he throws you a dare to contest from there, would you accept it?
ਜੀ ਜੀ ਜੀ। There's no dare involved. The people, I have accepted people's verdict from Firozpur. I am, उनकी तरह मेरे में घमंड नहीं है, उनमें अहंकार बोलता है। आज सुखबीर बादल मेरे को चैलेंज कर रहे हैं। सुखबीर बादल खुद देखें साहब, कहाँ से चल के 25 साल राज करने वाले अगर 12-13 सीट पे सिमट के आगे is in a position to dare somebody. उनको सबसे पहले चाहिए था, सुखबीर बादल को चाहिए था कि मैं Punjab के लोगों ने जो अकाली दल के हालात की है, 12 सीटों पे लाके छोड़ दिया, तो मैं अपने पद से इस्तीफा देता हूँ। वो तो कुर्सी को पकड़े बैठे हैं, चैलेंज मेरे को कर रहे हैं। मैंने लोगों का वर्डिक्ट जो था फिरोजपुर के लोगों का एक्सेप्ट किया सर, that's it.
ਇੱਕ aam admi party ਨਾਲ ਹਜੇ ਵੀ ਗਠਬੰਧਨ ਦੀਆਂ ਚਰਚਾ ਚੱਲ ਰਹੀਆਂ, ਕੱਲ੍ਹ ਦਿੱਲੀ 'ਚ ਮੀਟਿੰਗ ਵਗੈਰਾ ਹੋਈਆਂ, ਕਿੱਥੇ ਤੱਕ ਪੋਜੀਸ਼ਨ ਹੈ ਜੀ?
ਦੇਖੋ ਸਾਹਿਬ, as far as Punjab Congress is concerned, ਅਸੀਂ ਆਪਣੇ views, Captain Amarinder Singh ji, Honourable Chief Minister, has made it very clear ਵੀ ਸਾਨੂੰ ਕਿਸੇ ਕਿਸਮ ਦੇ ਗੱਠਜੋੜ ਦੀ ਲੋੜ ਨਹੀਂ। Punjab Congress Punjab ਦੇ ਅੰਦਰ ਇਲੈਕਸ਼ਨ ਆਪਣੇ ਬਲਬੂਤੇ ਦੇ ਉੱਤੇ, ਆਪਣੇ ਕੀਤੇ ਕੰਮਾਂ ਦੇ ਉੱਤੇ ਲੋਕਾਂ ਕੋਲ ਲੈ ਕੇ ਜਾਊਗੀ ਤੇ ਲੋਕਾਂ ਦਾ ਸਾਡੇ ਜਿਹੜਾ ਵਿਸ਼ਵਾਸ ਹੈ ਕੈਪਟਨ ਸਾਹਿਬ ਦੀ ਸਰਕਾਰ 'ਚ 2017 'ਚ ਲੋਕਾਂ ਨੇ ਦਿੱਤਾ ਸੀਗਾ, ਉਹ ਬਰਕਰਾਰ ਲੋਕ ਰੱਖਣਗੇ। ਬਾਕੀ ਫੈਸਲਾ ਕੇਂਦਰ ਹਾਈ ਕਮਾਂਡ ਨੇ ਕਰਨਾ।